Bihar ਦੀਆਂ ਵੋਟਾਂ ਨੇ ਇਹ ਸਾਬਤ ਕਰਤਾ ਕਿ ਇਹ ਦੇਸ਼ ਦੀ ਸਭ ਤੋਂ ਅਨਪੜ੍ਹ ਸਟੇਟ ਕਿਉਂ ਆ। ਇੱਕ 25 ਸਾਲਾਂ ਦੀ ਕੰਟੈਂਟ ਕ੍ਰੀਏਟਰ, ਇੱਕ ਸਿੰਗਰ ਨੂੰ 84,915 ਵੋਟਾਂ ਦੇਤੀਆਂ। ਤੇ ਇਹ 25 ਸਾਲਾਂ ਦੀ ਕੁੜੀ ਜਿਹਨੂੰ ਪੋਲਿਟਿਕਸ ਦਾ ਪੀ ਵੀ ਨਹੀਂ ਪਤਾ, ਇਹ BJP ਵੱਲੋਂ Bihar 'ਚ ਹੁਣ ਇੱਕ ਐਮਐਲਏ ਹੈ। ਤੇ ਦੂਜੇ ਪਾਸੇ ਪ੍ਰੋਫੈਸਰ ਕੇਸੀ ਸਿਨਹਾ ਵਰਗਾ ਇੱਕ ਐਜੂਕੇਟਡ ਬੰਦਾ, ਜੋ ਇੱਕ ਬਹੁਤ ਵੱਡਾ ਮੈਥਮੈਟੀਸ਼ੀਅਨ ਹੈ ਤੇ 70 ਤੋਂ ਵੀ ਜ਼ਿਆਦਾ ਕਿਤਾਬਾਂ ਲਿਖ ਚੁੱਕਿਆ। ਹੁਣ ਤੱਕ ਦੇ ਆਈਆਈਟੀ ਦੇ ਸਟੂਡੈਂਟ ਉਹਦੀਆਂ ਲਿਖੀਆਂ ਕਿਤਾਬਾਂ ਪੜ੍ਹ ਕੇ ਪੇਪਰਾਂ ਦੀ ਤਿਆਰੀ ਕਰਦੇ ਨੇ। ਇਹੋ ਜਿਹੇ ਬੰਦੇ ਨੂੰ ਸਿਰਫ 15,000 ਵੋਟ ਪੈਂਦੀ ਹੈ। ਤੇ ਦੂਜੇ ਪਾਸੇ Mithali thakur, ਜਦੋਂ ਇਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਵੀ ਤੇਰਾ ਬਲੂਪ੍ਰਿੰਟ ਕੀ ਆ, ਤੇਰਾ ਪਲਾਨ ਕੀ ਆ ਤੇ ਤੇਰੀ ਸਟ੍ਰੈਟੇਜੀ ਕੀ ਆ, ਤੇ ਅੱਗੋਂ ਜਵਾਬ ਤੁਹਾਨੂੰ ਪਤਾ ਹੀ ਆ। ਨਾ ਹੀ ਇਹਨੇ ਕੋਈ ਐਜੂਕੇਸ਼ਨ ਦੀ ਗੱਲ ਕੀਤੀ, ਨਾ ਹੀ ਇਹਨੇ ਕੋਈ ਡਿਵੈਲਪਮੈਂਟ ਦੀ ਗੱਲ ਕੀਤੀ। ਮੋਦੀ ਸਾਹਿਬ ਨਾਲ ਸੈਲਫੀਆਂ ਕਰਾ ਕੇ ਤੇ ਅਲੀਨਗਰ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਕਿ ਜੇ ਮੈਂ ਇੱਥੋਂ ਐਮਐਲਏ ਬਣੀ ਤਾਂ ਮੈਂ ਅਲੀਨਗਰ ਦਾ ਨਾਂ ਬਦਲ ਕੇ ਸੀਤਾਨਗਰ ਕਰ ਦੂੰਗੀ। ਮਤਲਬ ਉਹੀ ਹਿੰਦੂ ਮੁਸਲਮਾਨ ਵਾਲਾ ਤਰੀਕਾ ਵਰਤ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਵੋਟਾਂ ਲੈ ਲਈਆਂ। ਤੇ ਹੁਣ ਜਿਹੜੇ ਬੰਦੇ ਦੀਆਂ ਦੋ ਵਾਰ ਐਮਐਮਐਸ ਵੀਡੀਓਜ਼ ਵਾਇਰਲ ਹੋ ਚੁੱਕੀਆਂ ਨੇ, ਅਮਿਤ ਸ਼ਾਹ ਦੇ ਖਾਸ ਦੋਸਤ Sunil kumar pintu 1 ਲੱਖ ਵੋਟਾਂ ਨਾਲ ਜਿੱਤਿਆ। Bihar ਦੇ ਲੋਕਾਂ ਨੇ ਇਹੋ ਜਿਹੇ ਬੰਦਿਆਂ ਨੂੰ ਗੱਦੀ ਤੇ ਬਿਠਾਇਆ। ਤੇ ਹੁਣ nitish kumar, ਜੋ Bihar ਦੇ 10ਵੀਂ ਵਾਰ ਸੀਐਮ ਬਣਨ ਜਾ ਰਹੇ ਆ, ਮਤਲਬ ਇਸ ਬੰਦੇ ਕੋਲੇ 20 ਸਾਲ ਕੰਟਰੋਲ ਸੀ Bihar ਦਾ, ਤੇ ਤੁਸੀਂ ਅੱਜ Bihar ਦਾ ਹਾਲ ਦੇਖ ਲਓ। ਐਜੂਕੇਸ਼ਨ, ਜੌਬ ਤੇ ਡਿਵੈਲਪਮੈਂਟ ਦੇ ਨਾਮ ਤੇ ਇਸ ਬੰਦੇ ਨੇ ਕੁਝ ਵੀ ਨਹੀਂ ਕੀਤਾ। ਤੇ ਬਾਕੀ ਜਿਹੜਾ ਬੰਦਾ ਔਨ ਕੈਮਰਾ ਆਪਣੇ ਨੈਸ਼ਨਲ ਐਂਥਮ ਦਾ ਮਜ਼ਾਕ ਬਣਾ ਸਕਦਾ ਹੈ, ਉਹਦੀ ਆਪਦੀ ਇੰਟੈਲੈਕਚੁਅਲ ਪਾਵਰ ਕੀ ਹੋਊਗੀ, ਤੁਸੀਂ ਆਪ ਹਿਸਾਬ ਲਾ ਲਓ। ਸਭ ਤੋਂ ਜ਼ਿਆਦਾ ਲੇਬਰ Bihar ਤੋਂ ਜਾਂਦੀ ਆ ਦੂਜੀਆਂ ਸਟੇਟਸ 'ਚ ਕੰਮ ਕਰਨ ਲਈ। BJP NDA 243 ਸੀਟਾਂ ਚੋਂ 202 ਸੀਟਾਂ ਲੈ ਕੇ ਜਿੱਤੀ ਆ। ਹੁਣ ਇੱਥੇ ਵੋਟ ਚੋਰੀ ਹੋਈ ਹੈ ਕਿ ਨਹੀਂ, ਉਹ ਆਪਾਂ ਨੂੰ ਨਹੀਂ ਪਤਾ, ਪਰ ਇੱਥੇ ਲੋਕਾਂ ਦਾ ਸਿੱਧਾ ਸਿੱਧਾ ਕਸੂਰ ਆ, ਜਿਹੜੇ ਆਪਦੇ ਲਈ ਸਹੀ ਲੀਡਰ ਨਹੀਂ ਚੁਣ ਸਕੇ।